ਤੋਂ ਮੇਰੇ ਸਾਥੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਰੇ ਬੁਲਾਰੇ ਸਵੇਰ ਦੇ ਭਗਵੰਤ ਮਾਨ ਦਾ ਪਿੱਟ ਸਿਆਪਾ ਕਰਦੇ ਆ ਤੇ ਉਹਦੇ ਵਿੱਚ ਮੈਂ ਵੀ ਜਾਂਦੀ ਜਾਂਦੀ ਮੈਂ ਕਿਹਾ ਥੋੜ੍ਹਾ ਜਿਹਾ ਹਿੱਸਾ ਪਾਈ ਜਾਵਾਂ। ਜਿਵੇਂ ਪੰਜਾਬ ਸਰਕਾਰ ਅਸੀਂ ਹੰਬਲ ਕਰਕੇ ਇੱਥੇ ਆਈ ਸੀ, ਇੱਦਾਂ ਹੀ ਹੰਬਲ ਦੇ ਨਾਲ ਇਹਨਾਂ ਨੂੰ ਅਸੀਂ ਇਹਨਾਂ ਦੀ ਫੱਟੀ ਵਾਸਤਾ ਚੁਕਾ ਕੇ ਤੋਰਾਂਗੇ। ਇਹਨਾਂ ਨੇ ਸਾਡੇ ਨਾਲ ਜਦੋਂ ਇਹ ਸਰਕਾਰ ਵਿੱਚ ਨਹੀਂ ਆਏ ਸੀ, ਇਹਨਾਂ ਨੇ ਮੀਟਿੰਗਾਂ ਕੀਤੀਆਂ ਸਾਡੇ ਆਸ਼ਾ ਵਰਕਰ ਨਾਲ, ਸਾਡੇ ਮਿਡ ਡੇ ਮੀਲ ਵਰਕਰ ਨਾਲ ਤੇ ਸਾਡੀਆਂ ਆਂਗਣਵਾੜੀ ਵਰਕਰਾਂ ਦੇ ਨਾਲ। ਇਹਨਾਂ ਨੇ ਸਾਨੂੰ ਪ੍ਰੋਪਰ ਗਰੰਟੀਆਂ ਦਿੱਤੀਆਂ ਕਿ ਜੋ ਤੁਹਾਨੂੰ ਮਿਲਦਾ ਆ ਇਨਸੈਂਟਿਵ, ਉਹਨੂੰ ਅਸੀਂ ਜਦੋਂ ਵੀ ਸਾਡੀ ਸਰਕਾਰ ਆ ਗਈ, ਉਹਨੂੰ ਅਸੀਂ ਦੁੱਗਣਾ ਕਰਾਂਗੇ। ਅੱਜ ਮੈਂ ਇਸ ਸਟੇਜ ਤੋਂ ਭਗਵੰਤ ਮਾਨ ਤੇ ਕੇਜਰੀਵਾਲ ਨੂੰ ਲਲਕਾਰ ਰਹੀ ਹਾਂ ਕਿ ਦੱਸ ਤੇਰਾ ਵਾਅਦਾ ਕਿੱਥੇ ਆ, ਜਿਹੜਾ ਤੂੰ ਸਾਡੇ ਨਾਲ ਗਰੰਟੀਆਂ ਕੀਤੀਆਂ ਸੀ ਵੀ ਅਸੀਂ ਤੁਹਾਡਾ ਡਬਲ ਇਨਸੈਂਟਿਵ ਕਰਾਂਗੇ ਜੋ ਤੁਹਾਨੂੰ ਮਿਲਦਾ। ਇਸ ਕਰਕੇ ਮੈਂ ਸਾਰੀਆਂ ਭੈਣਾਂ ਨੂੰ ਇਹ ਦੱਸਣਾ ਚਾਹੁੰਦੀ ਹਾਂ, ਇਹ ਜਿਹੜੀ ਸਰਕਾਰ ਜਿਹੜੇ ਰਾਹੇ ਤੁਰੀ ਆ, ਇਹਨੂੰ ਅਸੀਂ ਦੱਸਾਂਗੇ ਵੀ ਤੁਸੀਂ ਭਗਵੰਤ ਸੋਹ ਦੀ, ਭਗਵੰਤ ਸੋਹ।